ਅੱਜ ਦੀ ਕਹਾਣੀ ਛੱਡ ਆਇਆ ਬਾਬਾ। ਪਿੰਡ ਮਾਝੇ ਦਾ ਇੱਕ ਖੂਬਸੂਰਤ ਕੋਨਾ, ਜਿੱਥੇ ਸਵੇਰੇ ਸੂਰਜ ਦੀਆਂ ਕਿਰਨਾਂ ਮਿੱਟੀ ਨੂੰ ਸੋਨੇ ਵਰਗਾ ਚਮਕਾਉਂਦੀਆਂ, ਉੱਥੇ ਹੀ ਇੱਕ ਛੋਟਾ ਜਿਹਾ ਘਰ ਸੀ। ਕੱਚੀ ਢਲਾਂ ਵਾਲਾ, ਪਰ ਮਨਾਂ ਦੀ ਮਹਿਲ। ਘਰ ਵਿੱਚ ਰਹਿੰਦੇ ਸਨ ਬਾਬਾ ਨਾਥਾ ਅਤੇ ਉਹਦਾ ਪੁੱਤ ਚੰਦਨ। ਬਾਬਾ ਨਾਥਾ ਸਿੰਘ ਕਿਸਾਨ ਸੀ। ਧੀਮੀ-ਧੀਮੀ ਗੱਲ ਕਰਨ ਵਾਲਾ, ਚੁੱਪਚਾਪ ਰਹਿਣ ਵਾਲਾ, ਪਰ ਦਿਲੋਂ ਬਹੁਤ ਵੱਡਾ। ਉਹਦੀ ਜ਼ਿੰਦਗੀ ਦੀ ਇੱਕੋ ਖੁਸ਼ੀ ਸੀ, ਚੰਦਨ। ਜਦੋਂ ਚੰਦਨ ਪੰਜ ਸਾਲ ਦਾ ਹੋਇਆ, ਮਾਂ ਚੱਲ ਬੈਠੀ। ਤਦੋਂ ਬਾਬੇ ਨੇ ਮਾਂ ਵੀ ਬਣ ਕੇ ਪਾਲਿਆ। ਚੰਦਨ ਨਿੱਕਾ ਜਿਹਾ ਸੀ, ਪਰ ਚਲਾਕ। ਹਰ ਵੇਲੇ ਪੁੱਛਦਾ, "ਬਾਬਾ, ਮਾਂ ਕਿੱਥੇ ਗਈ?" ਨਾਥਾ ਅੱਖਾਂ ਭਰ ਕੇ ਕਹਿੰਦਾ, "ਪੁੱਤ, ਮਾਂ ਰੱਬ ਦੇ ਕੋਲ ਗਈ। ਉੱਥੇ ਸਾਰੀਆਂ ਮਾਵਾਂ ਹੁੰਦੀਆਂ ਨੇ।" ਸਮਾਂ ਲੰਘਦਾ ਗਿਆ। ਚੰਦਨ ਨੇ ਸਕੂਲ ਪੂਰਾ ਕੀਤਾ, ਕਾਲਜ ਗਿਆ। ਉੱਥੇ ਹੀ ਸ਼ਹਿਰ ਦੇ ਰੰਗ-ਰੂਪ ਨੇ ਉਹਨੂੰ ਆਪਣੀ ਆਗੋਸ਼ ਵਿੱਚ ਲੈ ਲਿਆ। ਨਾਥਾ ਸਿੰਘ ਪਿਛਲੇ ਪਿੰਡ ਵਿੱਚ ਰਿਹਾ। ਹਰ ਸਵੇਰੇ ਪਿੱਠ 'ਚੋਂ ਘੱਟ ਹੋ ਰਹੀ ਸੀ। ਹੱਡੀਆਂ 'ਚ ਵੀ ਹੌਸਲਾ ਲਿਆ ਕੇ ਖੇਤਾਂ ਨੂੰ ਤੱਕਦਾ। ਚੰਦਨ, ਜੋ ਪਹਿਲਾਂ ਹਫ਼ਤੇ 'ਚ ਇੱਕ ਵਾਰ ਫ਼ੋਨ ਕਰਦਾ ਸੀ, ਹੁਣ ਮਹੀਨੇ 'ਚ ਵੀ ਨਹੀਂ ਕਰਦਾ। ਪਰ ਬਾਬਾ ਹਰ ਰੋਜ਼ ਉਹਦੇ ਫ਼ੋਨ ਦੀ ਉਡੀਕ ਕਰਦਾ। ਜਦੋਂ ਕਦੇ ਰਿੰਗ ਵੱਜਦੀ, ਦਿਲ ਉਮੀਦ ਨਾਲ ਭਰ ਜਾਂਦਾ। ਪਰ ਜਦੋਂ ਪਤਾ ਲੱਗਦਾ ਕਿ ਕੋਈ ਹੋਰ ਸੀ, ਉਹ ਆਪਣਾ ਦਰਦ ਘੁੱਟ ਜਾਂਦਾ। ਚੰਦਨ ਹੁਣ ਸ਼ਹਿਰ ਦੇ ਇੱਕ ਪ੍ਰਾਈਵੇਟ ਕੰਪਨੀ 'ਚ ਨੌਕਰੀ ਕਰਦਾ ਸੀ। ਜ਼ਿੰਦਗੀ ਰਫ਼ਤਾਰ 'ਚ ਸੀ। ਉਹ ਅਕਸਰ ਸੋਚਦਾ, ਬਾਬੇ ਨੂੰ ਅਸੀਂ ਬਾਅਦ 'ਚ ਲੈ ਆਵਾਂਗੇ, ਹੁਣੇ ਨਹੀਂ। ਸ਼ਹਿਰ ਦੀ ਹਵਾ ਵੀ ਨਹੀਂ ਸੁੱਟੀ ਜਾਂਦੀ ਉਹਦੇ ਲਈ। ਇੱਕ ਦਿਨ ਬਾਬੇ ਨੇ ਫ਼ੋਨ ਕੀਤਾ, "ਪੁੱਤ, ਦਵਾਈਆਂ ਮੁੱਕ ਗਈਆਂ ਨੇ, ਬਹੁਤ ਕਮਜ਼ੋਰ ਮਹਿਸੂਸ ਕਰ ਰਿਹਾ ਹਾਂ।" ਚੰਦਨ ਨੇ ਕਿਹਾ, "ਹਾਂ ਬਾਬਾ, ਮੈਂ ਆਉਂਦਾ ਹਾਂ, ਕੱਲ੍ਹ ਪੱਕਾ।" ਕਾਲ ਆਉਂਦੀ ਰਹੀ, ਹਫ਼ਤੇ ਲੰਘ ਗਏ, ਫ਼ੋਨ ਨਾ ਆਇਆ, ਨਾ ਹੀ ਚੰਦਨ। ਪਿੰਡ 'ਚ ਇਹ ਗੱਲ ਚੱਲੀ ਕਿ ਨਾਥਾ ਸਿੰਘ ਬਿਮਾਰ ਹੈ ਤੇ ਪੁੱਤ ਆਉਂਦਾ ਨਹੀਂ। ਲੋਕਾਂ ਨੇ ਕਿਹਾ, "ਅੱਜ-ਕੱਲ੍ਹ ਦੇ ਬੱਚੇ ਬਾਬਾ ਮਰ ਜਾਣ ਦੀ ਉਡੀਕ ਕਰਦੇ ਨੇ ਜਾਇਦਾਦ ਲਈ।" ਨਾਥਾ ਸਿੰਘ ਨੇ ਸੁਣਿਆ, ਪਰ ਕੁਝ ਨਾ ਕਿਹਾ। ਉਸਨੇ ਮਨ।